ਆ ਚੱਕੋ, ਇਹ ਲੱਗਦੇ ਓਏ। ਤੁਹਾਡੀ ਨੂੰ। Hey guys, good morning. ਅੱਜ ਦੇ ਵਲੌਗ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਗਾਇਸ, ਦੀਵਾਲੀ ਆ ਚੁੱਕੀ ਹੈ, ਯਾਨੀ ਕਿ ਸਫਾਈਆਂ ਸ਼ੁਰੂ ਹੋ ਗਈਆਂ ਘਰੇ। ਆ ਦੇਖੋ, ਸਾਰਾ ਗਾਹ ਪਾਇਆ ਹੋਇਆ ਹੈ, ਭਾਂਡੇ ਕੱਢ ਰੱਖੇ ਨੇ ਮੰਮੀ ਨੇ। ਇਹ ਕੰਮ ਮੰਮੀ ਦਾ ਹੈ ਨਾ, ਜਿਹੜੀ ਰਸੋਈ ਦੀ ਸਫਾਈ ਕਰਨੀ ਹੈ ਇਹ ਮੰਮੀ ਕਰੂਗੀ, ਹੈ ਨਾ। ਮੈਂ ਕਰੂੰਗਾ ਆਪਣੇ ਕਮਰੇ ਦੀ ਸਫਾਈ, ਬਸ ਹੋਰ ਕੋਈ ਨਹੀਂ। ਇੱਕ ਕਮਰੇ ਦੀ, ਇੱਕ ਮਿਊਜ਼ੀਅਮ ਦੀ ਤੇ ਇੱਕ ਨਾਲ ਵਾਲੇ ਬਾਗਲ ਦੀ, ਕਿਉਂਕਿ ਬਾਗਲ 'ਚ ਨਾ ਉਹ ਢੱਠੇ ਸਾਂਢ ਬੈਠਣ ਲੱਗ ਗਏ। ਆ ਦੇਖੋ, ਬਾਗਲ 'ਚ ਵੀ ਗੰਦ ਪਿਆ ਹੋਇਆ, ਪਤਾ ਨਹੀਂ ਆਹ ਕੌਣ ਸਿੱਟ ਗਿਆ ਯਾਰ ਰਾਤ ਨੂੰ। ਬਾਈ ਜੇ ਮੇਰੀ ਵੀਡੀਓ ਦੇਖ ਰਿਹਾ ਯਾਰ, ਆਹ ਨਾ ਸਿੱਟੋ ਯਾਰ, ਇਹ ਸਾਡੀ ਆਪਣੀ ਜਗ੍ਹਾ ਹੈ ਯਾਰ, ਇਹ ਕੂੜਾਦਾਨ ਨਹੀਂ ਹੈਗਾ। ਆਹ ਰੂਮ ਹੈ ਵੀਰੇ ਆਪਣਾ ਸਫਾਈ ਕਰਨ ਵਾਲਾ, ਕੁਝ ਵੀ ਨਹੀਂ ਹੈਗਾ, ਬਸ ਆਹ ਫੋਟੋਆਂ ਸਾਫ਼ ਕਰਨੀਆਂ ਨੇ, ਆਹ ਸ਼ੋਕੇਸ ਸਾਫ਼ ਕਰਨਾ, ਬਸ। ਆਹ ਰੇਡੀਓ ਰੂਡੀਓ ਪਏ ਨੇ, ਸੈੱਟ ਕਰਕੇ ਲਾ ਦਾਂਗੇ, ਹੋਰ ਕੋਈ ਨਹੀਂ, ਛੋਟਾ ਜਿਹਾ ਰੂਮ ਆਪਣਾ ਬਸ। ਉਸ ਤੋਂ ਬਾਅਦ ਜਿਹੜਾ ਸਭ ਤੋਂ ਜ਼ਿਆਦਾ ਕੰਮ ਹੈਗਾ ਆਪਾਂ ਨੂੰ ਮਿਊਜ਼ੀਅਮ ਦਾ। ਚਲੋ ਫਿਰ ਆਜੋ ਗਾਇਸ, ਕਰਦੇ ਹਾਂ ਸਫਾਈ। ਪਹਿਲਾਂ ਆਪਾਂ ਉਤਾਰਾਂਗੇ, ਹਨਾ, ਆਹ ਫੋਟੋਆਂ, ਯਾਨੀ ਕਿ ਫਾਦਰ ਸਾਹਿਬ ਦੀ ਫੋਟੋ, ਸਿਸਟਰ ਦੀ ਮੈਰਿਜ ਦੀ ਹੋ ਗਈ, ਸਿਸਟਰ ਦੀ ਮੈਰਿਜ ਦੀ। ਆਹ ਉਤਾਰ ਕੇ ਮੇਨਲੀ ਗੰਦਗੀ ਆ ਉਰੀ ਹੈ ਯਾਰ, ਹੋਰ ਕਿਤੇ ਨਹੀਂ ਹੈਗੀ। ਉਹ ਮੇਰੀ ABL ਦੀ ਟਰੋਫੀ ਹੈਗੀ, ਮੈਂ ਜਿੱਤੀ ਸੀ ਦਿੱਲੀ ਤੋਂ। ਆਪਾਂ ਬੂਫਰ ਵਗੈਰਾ ਨੇ ਸਿੱਟ ਦਾਂਗੇ, ਖਰਾਬ ਨੇ ਦੇਖੋ। ਬਸ ਹੋਰ ਕੁਝ ਨਹੀਂ। ਮੈਨੂੰ ਇੱਕ ਡਰ ਪਤਾ ਕਾਹਦਾ ਹੈ? ਸਿਰਫ ਇੱਕ ਚੀਜ਼ ਦਾ ਡਰ ਹੈ ਸਫਾਈ ਕਰਦੇ ਹੋਏ, ਛਿਪਕਲੀ ਦਾ। ਮੈਂ ਛਿਪਕਲੀ ਦਾ ਬਾਈ ਇੰਨਾ ਕੁ ਡਰਦਾ ਨਾ, ਕੁੜੀਆਂ ਵਾਂਗੂ ਬਾਈ, ਛਿਪਕਲੀ ਤੋਂ ਬਹੁਤ ਡਰ ਲੱਗਦਾ ਮੈਨੂੰ। ਸਭ ਤੋਂ ਜ਼ਿਆਦਾ ਡਰ ਉਦੋਂ ਹੀ ਹੈ, ਹੋਰ ਕਿਸੇ ਦਾ ਡਰ ਨਹੀਂ ਹੈਗਾ। ਆਜੋ ਫਿਰ ਕਰਦੇ ਹਾਂ ਸਫਾਈ। ਐਂਟਰਟੇਨਮੈਂਟ ਲਈ ਆਪਾਂ ਲਾ ਲੈਣਾ ਗਾਣੇ, ਕਿਉਂਕਿ ਗਾਣੇ ਤੋਂ ਬਿਨਾਂ ਤਾਂ ਕੰਮ ਹੁੰਦਾ ਨਹੀਂ। ਦੇਖੋ, ਕੈਸਟ ਪਾਈ ਹੋਈ ਆਪਾਂ। ਆ ਚੱਕੋ, ਇਹ ਲੱਗਦੇ ਹੋਏ ਹੋਏ ਹੋਏ। ਲੋ ਗਾਇਸ, ਗਾਹ ਪੈ ਚੁੱਕਿਆ ਹੈ। ਮੰਮੀ ਨੇ ਆਲਮੋਸਟ ਖਤਮ ਕਰਤਾ ਕੰਮ। ਉਹ ਦੇਖੋ, ਸਫਾਈ ਪ੍ਰੋਪਰ ਮੰਮੀ ਨੇ ਤਾਂ ਕਰਤੀ, ਮੇਰੀ ਪੈਂਡਿੰਗ ਹੈ ਮੇਰੀ ਵੀਰੇ, ਕਿਉਂਕਿ ਬੰਨੀ ਹੋਰੀ ਆਉਣ ਲੱਗ ਰਹੇ ਨੇ, ਯਾਨੀ ਕਿ 1:30 ਵੱਜ ਗਿਆ, 3 ਵਜੇ ਉਹ ਆ ਜਾਣਗੇ, ਫਿਰ ਮੈਂ ਉਹਨਾਂ ਜਵਾਕਾਂ ਨਾਲ ਰਲ ਕੇ ਕਰੂੰਗਾ, ਕਿਉਂਕਿ ਮੇਰੇ ਵੱਸ ਦੀ ਗੱਲ ਹੈ ਨਹੀਂ, ਹੈ ਨਾ, ਕਿਉਂਕਿ ਮਿਊਜ਼ੀਅਮ ਵੀ ਕਰਨਾ ਬਈ, ਪਲਾਟ ਵੀ ਕਰਨਾ, ਬਹੁਤ ਕੰਮ ਹੈ, ਸ਼ਾਮ ਹੋ ਗਈ। ਇੰਨਾ ਜਿੰਨਾ ਵੀ ਉਹ ਹੈੱਡਫੋਨ ਲਾ ਕੇ ਕਰਦੇ ਹਾਂ ਆਪਾਂ। ਲੋ ਗਾਇਸ, ਬੰਨੀ ਵੀ ਆ ਗਿਆ ਸਕੂਲ ਚੋਂ, ਯਾਨੀ ਕਿ 3 ਵੱਜ ਗਏ, ਬੰਨੀ ਸਕੂਲ ਚੋਂ ਆ ਗਿਆ, ਤਾਂ ਬੰਨੀ ਕਰੂਗਾ ਹੁਣ ਲਓ ਹੈਲਪ ਸਾਡੀ, ਕਿਉਂਕਿ ਮੇਰੇ ਤੋਂ ਤਾਂ ਇਕੱਲੇ ਦੇ ਵੱਸ ਦਾ ਹੈ ਨਹੀਂ, ਹੈ ਨਾ। ਉਸ ਤੋਂ ਬਾਅਦ ਅਸੀਂ ਬਾਗਲ ਨੂੰ, ਕੂੜੇ ਨੂੰ ਲਾਵਾਂਗੇ ਅੱਗ। ਲੋ ਵੀ, ਇਹ ਜਵਾਕ ਤੇਜ਼ ਹੁੰਦੇ ਨੇ ਅੱਜ ਕੱਲ੍ਹ ਦੇ।
ਆਏ ਬੰਨੀ ਕਿੱਥੇ ਚੜ੍ਹ ਕੇ ਬਹਿ ਗਿਆ ਔਰ ਉਹ ਡਿੱਗੇ, ਔਰ ਫੋਟੋ ਕਿੱਥੇ ਰੱਖੇਂਗਾ ਜੇ ਉਰੇ ਖੜੇਗਾ? ਗਾਇਸ, ਜਦੋਂ ਅਸੀਂ ਹੁੰਦੇ ਸੀ ਬਚਪਨ 'ਚ, ਅਸੀਂ ਵੀ ਐਂ ਚੋੜ ਕਰਦੇ ਹੁੰਦੇ ਸੀ, ਐਂ ਚੜ੍ਹਦੇ ਉੱਪਰ, ਉਹ ਛਲਾਂਗਾਂ ਮਾਰਦੇ, ਨੀਚੇ ਦੁਕਾਨ ਦੀ ਸਫਾਈ ਕਰਦੇ ਰਹਿੰਦੇ ਸੀ। ਚਲ ਆਇਆ, ਨੀਚੇ ਆ ਜਾ।
ਤਾਂ ਗਾਇਸ, ਹੁਣ ਉੱਪਰ ਤਾਂ ਚੜ੍ਹ ਗਿਆ, ਥੱਲੇ ਉਤਰਨ ਚ ਐਸੀ ਹੋਊਗੀ।
ਬੰਨੀ ਤੋਂ ਨੀਚੇ ਨਹੀਂ ਉਤਰਿਆ ਜਾਣਾ ਹੁਣ, ਛਾਲ ਮਾਰਨੀ ਪਊਗੀ।
ਲੱਤ ਬਾਂਹ ਕਢਵਾਉਣੀ ਆ।
ਐ ਲਟਕ ਕੇ ਉਤਰ ਜਾ।
ਓਏ, ਆ ਚੁੱਭ ਰਿਹਾ।
ਕੀ ਹੁਣ ਫਸ ਗਿਆ? ਲੋ ਵੀ, ਚੜ੍ਹ ਤਾਂ ਗਏ, ਉਤਰਨਾ ਹੀ ਕਿਵੇਂ?
ਦੇਖੋ ਗਾਇਸ, ਖੁਦ ਉਤਰਿਆ ਉੱਤੋਂ ਥੱਲੇ, ਕਿਸੇ ਦੀ ਹੈਲਪ ਨਹੀਂ ਲਈ।
ਅਰੇ ਉਤਰਨ ਚ ਭਾਵੇਂ 20 ਮਿੰਟ ਲੱਗ ਗਏ।
ਆ ਖੁਦ ਉਤਰਿਆ ਉੱਤੋਂ ਥੱਲੇ।
ਲੋ ਗਾਇਸ, ਫਾਈਨਲੀ ਰੂਮ ਦੀ ਵੀ ਸਫਾਈ ਹੋ ਗਈ ਹਨਾ, ਰਸੋਈ ਦੀ ਮੰਮੀ ਨੇ ਕਰਤੀ ਸੀ। ਚਲੋ ਗਾਇਸ, ਹੁਣ ਚੱਲਦੇ ਆਪਾਂ ਪਲਾਟ 'ਚ। ਪਲਾਟ ਤੋਂ ਜਿਹੜਾ ਮਾੜਾ ਮੋਟਾ ਸਫਾਈ ਕਰਕੇ ਉਹਨੂੰ ਅੱਗ ਲਾ ਦਾਂਗੇ। ਆਜੋ ਚੱਲਦੇ ਆ ਫਿਰ ਪਲਾਟ 'ਚ, ਕਿਉਂਕਿ ਤਾਰ ਲਾਣੀ ਪਊਗੀ, ਕਿਉਂਕਿ ਢੱਠੇ ਵੜ ਜਾਂਦੇ, ਰਾਤ ਨੂੰ ਗੰਦ ਪਾਉਂਦੇ ਨੇ। ਬਾਉਂਡਰੀ ਲਾਵਾਂਗੇ ਨਾਲੇ। ਚਲੋ ਆਜੋ। ਦੇਖੋ ਗਾਇਸ, ਤੁਹਾਨੂੰ ਕਿਹਾ ਸੀ ਨਾ ਉਰੇ ਢੱਠੇ ਬਹਿ ਜਾਂਦੇ ਨੇ, ਆ ਬੈਠਾ। ਓਏ, ਓਏ, ਉਹ ਦੇਖੀ ਮਾਰਨਾ ਨਹੀਂ। ਓਏ ਇੱਟ ਨਾ ਮਾਰ, ਇੱਟ ਨਾ ਮਾਰ। ਓਏ, ਉੜ, ਉੜ, ਉਹ ਤੁਹਾਡੇ ਉਧਰੋਂ ਪਿਆ ਪਿੱਛੋਂ।
ਇੱਟ ਵੀ ਨਹੀਂ ਹੈਗੀ ਮੇਰੇ ਲਈ ਤਾਂ।
ਚੱਲ।
ਤੇਰਾ ਨੰਬਰ ਘਰ ਏ। ਚੱਲ, ਸਾਡਾ ਪਲਾਟ ਹੈ ਇਹ, ਰਜਿਸਟਰੀ ਕਰਾ ਪਹਿਲਾਂ, ਪੈਸੇ ਦੇ।
ਓਏ, ਤੁਹਾਡੀ ਨੂੰ। ਗਾਇਸ, ਅਟੈਕ ਹੋ ਗਿਆ ਸੀ। ਹੁਣ ਲਾਉਣ ਲੱਗ ਰਿਹਾ ਸੀ ਕੂੜੇ ਨੂੰ ਅੱਗ। ਉਹ ਲਾ ਦੇ, ਗੱਦੇ ਨੂੰ ਲਾ ਦੇ, ਆਪੇ 1 ਮਿੰਟ 'ਚ ਫੂਕ ਜਾਊਗਾ। ਲੋ ਗਾਇਸ, ਅੱਗ ਲਾਤੀ, ਯਾਨੀ ਕਿ ਜਿੰਨਾ ਵੀ ਆ ਪਲਾਟ ਦਾ ਮਾੜਾ ਮੋਟਾ ਜਿਹਾ ਹੋਊਗਾ ਕੂੜਾ ਸੀ, ਇਹਦੇ ਵਿੱਚ ਅੱਗ ਦੇ ਵਿੱਚ ਹੀ ਲਾਈ ਜਾਵਾਂਗੇ, ਯਾਨੀ ਕਿ ਉਸ ਤੋਂ ਬਾਅਦ ਲਾ ਦਾਂਗੇ ਬਾਉਂਡਰੀ। ਗਾਇਸ, ਲੱਗ ਗਈ ਅੱਗ, ਠਾ ਠਾ ਹੋ ਗਿਆ। ਹੁਣ ਸਾਰਾ ਕੂੜਾ ਆ ਇੱਧਰ ਰੱਖ ਕੇ ਫੂਕ ਦਾਂਗੇ। ਤੇ ਗਾਇਸ ਦੇਖੋ ਰਾਵਣ ਦੀ ਤਲਵਾਰ, ਇਹ ਫੂਕੀ ਨਹੀਂ ਹੈਗੀ। ਵਾਹ ਓਏ ਰਾਵਣ, ਯਾਨੀ
ਗੰਗਾ ਜਮਨਾ ਲਾ ਦਿੱਤੀ ਲਵੇ, ਉਹਨੇ ਸਾਈਡ ਚ ਗੇਰਤੀ।
ਹਾਂ ਗਾਇਸ, ਤਾਂ ਲਓ ਰਾਵਣ ਦੀ ਤਲਵਾਰ ਦਾ ਹੁਣ ਦਹਨ ਹੋ ਜਾਊਗਾ। ਗਾਇਸ, ਲਾਟਾਂ ਦੇਖੋ ਉੱਪਰ ਤੱਕ, ਓਏ ਹੋਏ ਹੋਏ ਓਏ, ਉਹੀ ਨਾ ਘਰ ਫੂਕ ਦੇ ਸਾਡਾ।
ਹੁਣ ਗਾਇਸ ਲਾਵਾਂਗੇ ਅਸੀਂ ਕੰਡੇ ਵਾਲੀ ਤਾਰ, ਕਿਉਂਕਿ ਇਹ ਲਾ ਕੇ ਨਾ ਕੋਈ ਐਂਟਰ ਨਹੀਂ ਕਰੂਗਾ ਜਾਨਵਰ ਵਗੈਰਾ। ਸੋ ਗਾਇਸ ਬਾਉਂਡਰੀ ਲੱਗ ਗਈ ਤੇ ਲਵੰਨਿਆ ਆਈ ਹੈ ਉਰੇ। ਲਵੰਨਿਆ ਕਿਉਂ ਆਈ ਹੈ? ਕਿਉਂਕਿ ਜਿਹੜਾ ਗੱਦੇ ਦੇ ਨੀਚੋਂ ਨਾ ਕੋਕਰੋਚ ਨਿਕਲੇ ਸੀ, ਤਾਂ ਇਹਨੇ ਖਾਣੇ ਸੀ ਉਹ, ਤਾਂ ਕਰਕੇ ਆਈ ਹੈ।
600 ਕੋਕਰੋਚ ਨਿਕਲ ਗਿਆ।
ਜਿੱਥੇ ਸਫਾਈ ਹੁੰਦੀ ਉੱਥੇ ਜ਼ਰੂਰ ਪਹੁੰਚ ਜਾਂਦੇ, ਕਿਉਂਕਿ ਚੂਹੇ ਚਾਹੇ ਕੋਕਰੋਚ ਛਿਪਕਲੀਆਂ ਨਿਕਲਦੀਆਂ ਨੇ ਨਾ, ਤਾਂ ਉਹ ਇਹ ਖਾ ਜਾਂਦੀ। ਲੋ ਗਾਇਸ ਬੰਨੀ ਫੇਰ ਭੱਜ ਗਿਆ। ਤੁਹਾਨੂੰ ਦੱਸਾਂ ਬੰਨੀ ਪੁੱਠੇ ਕੰਮਾਂ 'ਚ ਪੈ ਰਿਹਾ, ਤੁਹਾਨੂੰ ਦੱਸਦਾ ਦਿਖਾਨਾ। ਆਹ ਦੇਖੋ, ਆਹ ਪੁੱਠੇ ਕੰਮਾਂ 'ਚ ਪੈ ਰਿਹਾ ਇਹ। ਚਲੋ ਵਧੀਆ ਬਈ, ਵੈਸੇ ਤਾਂ ਕਹਿ ਨਹੀਂ ਇਹਦੇ ਡੈਡੀ ਨੂੰ, ਇਹਦਾ ਬਾਪੂ ਬਲੌਗ ਦੇਖੂਗਾ ਜਦੋਂ, ਉਦੋਂ ਆਪ ਹੀ ਪਤਾ ਲੱਗ ਜਾਊਗਾ ਵੀ ਆਹ ਲੈ ਰਿਹਾ। ਦੇਖੋ ਆਹ ਕੀ ਬਣਾਤਾ, ਦੇਖੋ ਪੁੱਠੇ ਕੰਮ ਹੀ ਸਿਖਾ ਰਹੇ ਨੇ। ਆਹ ਤਲਵਾਰ ਖੂਨ ਵਾਲੀ ਲੈ। ਆਹ ਦੇਖੋ ਗਾਇਸ, ਐਵੇਂ ਦੇਖ ਕੇ ਬਣਾ ਰਿਹਾ, ਦੇਖੋ ਦਿਮਾਗ ਹੀ ਹੋਰ ਪਾਸੇ ਲੱਗਿਆ ਹੋਇਆ, ਪੜਨ ਲਿਖਣ 'ਚ ਹੈ ਨਹੀਂ। ਆਹ ਤਲਵਾਰਾਂ ਬਣਵਾ ਲਓ। ਅੱਜ ਇਹ ਪਲਾਸਟਿਕ ਦੂਜੀਆਂ ਗੱਤੇ ਦੀ ਤਲਵਾਰਾਂ ਜਿਹੜਾ ਕੱਲ ਲੋਹੇ ਦੀ ਬਣਾਊਗਾ ਇਹ। ਤੇ ਗਾਇਸ ਹੁਣ ਆ ਗਏ ਸੀ ਮਿਊਜ਼ੀਅਮ 'ਚ, ਮਿਊਜ਼ੀਅਮ ਦੀ ਸਫਾਈ ਕਰਨੀ ਆ ਦੇਖੋ। ਬਟ ਮਿਊਜ਼ੀਅਮ ਦੀ ਸਫਾਈ ਸਾਡੇ ਵੱਸ ਦੀ ਹੈ ਨਹੀਂ, ਤਾਂ ਕਰਕੇ ਅਸੀਂ ਚੁੜੈਲ ਨੂੰ ਲੈ ਆਏ ਆ। ਇਹਨੇ ਆਪਣੀ ਇੱਕ ਸ਼ਕਤੀ ਨਾਲ ਹੀ ਸਾਰੇ ਸਫਾਈ ਕਰ ਦੇਣੀ ਆ। ਲੈ ਲਵੰਨਿਆ ਮਾਰ ਦੇ ਸ਼ਕਤੀ, ਬੂਮ ਬਿਮ ਬਿਮ ਕਰਕੇ। ਸ਼ਕਤੀਆਂ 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 ਦੋ ਸਾਰਾ ਠਾ ਠਾ। ਲੋ ਗਾਇਸ ਫਾਈਨਲੀ ਇਹਦੀ ਸਫਾਈ ਹੋ ਚੁੱਕੀ ਹੈ, ਕਿਉਂਕਿ ਲਵੰਨਿਆ ਨੇ ਸ਼ਕਤੀ ਨਾਲ ਕਰਤੀ। ਸ਼ਕਤੀ ਨਾਲ ਨਹੀਂ ਕਰੀ ਗਾਇਸ, ਤਾਂ ਅਸੀਂ ਪਹਿਲਾਂ ਕਰਤੀ ਸਫਾਈ, ਕਿਉਂਕਿ ਇਹ ਲਵੰਨਿਆ ਨਾਲ ਤਾਂ ਮਜ਼ਾਕ ਹੁੰਦਾ, ਤੁਹਾਨੂੰ ਪਤਾ ਹੀ ਹੈ। ਤਾਂ ਫਾਈਨਲੀ ਦੇਖੋ ਮਿਊਜ਼ੀਅਮ ਦੀ ਵੀ ਸਫਾਈ ਹੋ ਗਈ। ਇਹਦੀ ਸਫਾਈ ਵੀਰੇ ਮੈਂ ਪਹਿਲਾਂ ਕਰੀ ਜਾਂਦਾ ਸੀਗਾ ਤੁਹਾਨੂੰ, ਕਿਉਂਕਿ ਕਾਫੀ ਵਾਰ ਦਿਖਾਇਆ ਹੋਇਆ ਨਾ, ਤਾਂ ਬੋਰਿੰਗ ਹੋ ਜਾਂਦਾ ਬਲੌਗ, ਤਾਂ ਕਰਕੇ ਆਪਾਂ ਇਹਦੀ ਫਾਈਨਲੀ ਕਰਤੀ। ਥੋੜੇ ਮੋਟੇ ਰਹਿ ਗਏ ਆ ਡੈਕ, ਯਾਨੀ ਕਿ ਇਹ ਥੋੜੀ ਠੀਕ ਹੋਣ ਦਿੱਤੀ ਹੋਈ। ਤੇ ਗਾਇਸ ਹੁਣ ਚੱਲਦੇ ਹਾਂ ਜੋਸ਼ੀ ਮਾਰਕੀਟ 'ਚ। ਮੈਂ ਯਾਨੀ ਕਿ ਮੇਰੇ ਦੋਸਤ ਦਾ ਫੋਨ ਆਇਆ ਹੈਗਾ, ਕੁਝ ਦੇਣਾ ਹੋਊਗਾ ਗਿਫਟ, ਉਹਨੇ ਪੁਰਾਣਾ ਸਮਾਨ ਦੇਣਾ ਹੋਊ, ਸਫਾਈ ਸੁਫਾਈ ਚੱਲ ਰਹੀ ਹੈ ਨਾ, ਜਾਂ ਕੋਈ ਕੰਮ ਹੋ। ਚਲੋ ਗਾਇਸ ਚੱਲਦੇ ਆ ਜੋਸ਼ੀ ਮਾਰਕੀਟ 'ਚ, ਨਾਲੇ ਤੁਹਾਨੂੰ ਦਿਖਾਵਾਂਗੇ ਬਾਜ਼ਾਰ 'ਚ ਹਸਲ ਬਸਲ ਬਹੁਤ ਜ਼ਿਆਦਾ ਹੋ ਰਹੀ ਹੈ। ਲੋ ਗਾਇਸ ਹੋਣ ਲੱਗ ਗਈ ਰੌਣਕ ਸ਼ੌਣਕ ਬਾਜ਼ਾਰਾਂ 'ਚ। ਦੇਖੋ ਕਿੰਨਾ ਸੋਹਣੀ ਲੱਗ ਰਹੀਆਂ ਚੀਜ਼ਾਂ ਯਾਰ, ਦੀਵਾਲੀ ਵੇਲੇ ਆਹ ਚੀਜ਼ ਦੀ ਰੌਣਕ ਹੁੰਦੀ ਹੈ ਯਾਰ। ਹਾਂ ਲੋ ਗਾਇਸ ਹੁਣ ਆਏ ਸੀ ਬਾਜ਼ਾਰ 'ਚ। ਗਾਇਸ ਉਰੇ ਤਾਂ ਰੌਣਕ ਹੀ ਨਹੀਂ ਹੈਗੀ ਯਾਰ, ਨਵੇਂ ਬਾਜ਼ਾਰਾਂ 'ਚ ਇੰਨੀ ਰੌਣਕ ਹੈ, ਪੁਰਾਣੇ ਬਾਜ਼ਾਰ 'ਚ ਦੇਖੀ ਬਿਲਕੁਲ ਰੌਣਕ ਨਹੀਂ। ਲੋਕ ਦੁਕਾਨਾਂ ਬੰਦ ਕਰਕੇ ਬੈਠੇ। ਆਹ ਦੇਖੋ ਗਾਇਸ ਇੱਧਰ ਨਵੇਂ ਬਾਜ਼ਾਰ 'ਚ ਭੀੜ ਦੇਖੋ, ਪੁਰਾਣੇ 'ਚ ਬਿਲਕੁਲ ਵੀ ਨਹੀਂ ਹੈਗੀ, ਆ ਨਵੇਂ 'ਚ ਦੇਖੋ ਕਿੰਨੀ ਹੈ। ਰਸਤਾ ਵੀ ਨਹੀਂ ਹੈਗਾ ਲੰਘਣ ਨੂੰ। ਵੈਸੇ ਗਾਇਸ ਦੀਵਾਲੀ ਦੀ ਰੌਣਕ ਨਾ ਮੈਨੂੰ ਇਸ ਵਾਰ ਘੱਟ ਲੱਗਦੀ ਹੈ, ਪਤਾ ਨਹੀਂ ਹਰ ਵਾਰ ਇਹੀ ਹੁੰਦਾ ਵੈਸੇ ਤਾਂ, ਬਟ ਇਸ ਵਾਰ ਬਿਲਕੁਲ ਘੱਟ ਹੈ। ਦੇਖੋ ਜਮੀ ਨਹੀਂ ਰੌਣਕ ਹੈਗੀ ਯਾਰ। ਦੇਖੀ ਇੱਕ ਘਰ 'ਚ ਲੜੀ ਪੰਜ 'ਚ ਹੈ ਨਹੀਂ, ਇੱਕ 'ਚ ਲੜੀ ਪੰਜ 'ਚ ਹੈ ਨਹੀਂ। ਆਹ ਦੇਖੋ ਰੂਮ ਸੁੰਨਾ ਹੀ ਪਿਆ ਲੈ ਸਾਰਾ। ਦੇਖੋ ਕਿੰਨੀ ਮਿਸ ਕਾਲਾਂ ਮਾਰਤੀਆਂ, ਮੈਨੂੰ ਤਾਂ ਆਈ ਨਹੀਂ।
ਚਾਰ ਮਾਰੀਆਂ ਨੇ, ਖੋਲੋ ਹੁਣੇ ਫੋਨ।
ਹੁਣ ਜੈ ਪਹੁੰਚ ਗਿਆ।
ਹੁਣ ਆਪਾਂ ਲੈ ਕੇ ਚੱਲਾਂ।
ਹੁਣ ਦਿਨ 'ਚ ਪਤਾ ਕਿਉਂ ਨਹੀਂ ਆਉਂਦਾ ਜੈ? ਕਿਉਂਕਿ ਇਹ ਸਕੂਲ ਜਾਂਦਾ, ਸਕੂਲ ਕਰਕੇ ਬਿਜ਼ੀ ਸ਼ਡਿਊਲ ਹੋਣ ਲੱਗ ਗਿਆ, ਤਾਂ ਇਹ ਰਾਤ ਨੂੰ ਹੀ ਆਉਂਦਾ ਜੈ। ਹੁਣ ਕਿੱਥੇ ਜਾਣਾ?
ਰੁਕਣਾ ਰੁਕਣਾ ਨਹੀਂ ਉਰੇ।
ਕਿੱਥੇ ਜਾਣਾ?
ਓਏ ਓਏ ਓਏ, ਕੀ ਹੋ ਗਿਆ? ਦੇਖ, ਬੁਰੇ ਕੰਮ ਕਾ ਬੁਰਾ ਨਤੀਜਾ।
क्या हुआ?
ਬੰਬ ਤੇਰੇ ਹੱਥ ਤੇ ਵੱਜਿਆ ਨਾ ਹੁਣ।
ਵੱਜਾ, ਵੱਜਾ, ਦੇਖੋ ਗਾਇਸ।
ਫਿਰ ਇਹ ਨਾ ਇਹਨਾਂ ਲੋਕਾਂ ਤੇ ਸੁੱਟਦਾ ਸੀ, ਇਹਦੇ ਉੱਪਰ ਹੀ ਆਪ ਹੀ ਵੱਜ ਗਿਆ। ਆ ਦੇਖ, ਐਂ ਹੁੰਦਾ ਹੁੰਦਾ ਕਰਮਾ। ਕਰਮਾ ਇਹਨੂੰ ਹੀ ਕਹਿੰਦੇ ਨੇ, ਕਰਮਾਂ ਦੇ ਡਰ। ਤੇ ਗਾਇਸ, ਹੁਣ ਚੱਲਦੇ ਹਾਂ ਅਸੀਂ ਪੁਲ ਦੇ ਨੀਚੇ ਝੂਟੇ ਲੈਣ। ਲੋ ਗਾਇਸ, ਆ ਗਏ ਸੀ ਅਸੀਂ ਪੁਲ ਥੱਲੇ ਪਾਰਕ 'ਚ।
ਅਸੀਂ ਪੁਲ ਥੱਲੇ।
ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਬਾਈ ਝੂਟੇ। ਤੈਨੂੰ ਤਾਂ ਐਕਸਰਸਾਈਜ਼ ਦੀ ਲੋੜ ਹੈ ਬਾਈ।
ਚਲੋ ਚਲੋ, ਫਿਰ ਐਕਸਰਸਾਈਜ਼ ਕਰਾਂਗੇ।
ਤੂੰ ਕਿਹੜੀ ਐਕਸਰਸਾਈਜ਼? ਆਹ ਵਾਲੀ ਉਹ ਕਰ ਲੇਗਾ?
ਆਪਾਂ ਕਰਾਂਗੇ ਉੱਧਰ ਵਾਲੀ, ਉਹ ਮੈਨੂੰ ਮਜ਼ਾ ਆਉਂਦਾ ਉਹ।
ਉਹ ਕਰਕੇ ਦਿਖਾ ਫਿਰ।
ਤੁਸੀਂ ਨਾਲ ਚੜੋ।
ਮੈਂ ਤੇਰਾ ਭਾਰ ਕਿੱਥੋਂ ਸਹਿ ਲੂੰਗਾ ਬਾਈ, ਤੂੰ ਕਰ। ਖੜ ਜਾ, ਖੜ ਜਾ ਇੱਕ ਮਿੰਟ। ਓਏ ਓਏ ਓਏ, ਲੈ
ਓਏ, ਖਰਾਬ ਨੇ ਫਲੀਆਂ, ਖਰਾਬ ਨੇ।
ਕਰ। ਓਏ, ਦੋ ਬੰਦੇ ਚਾਹੀਦੇ ਨੇ ਇਹਦੇ ਵਾਸਤੇ। ਖੜ ਜਾ, ਮੈਂ ਖੜ ਜਾ, ਮੇਰੀ ਲੱਤ ਨਾ ਤੋੜ ਦੀਂ। ਓਏ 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 ਓਏ, ਖੜ ਜਾ, ਮੇਰੇ ਫੋਨ ਹੱਥ 'ਚ।
ਚਲੋ ਗਾਇਸ,
ਓਏ ਓਏ, ਫੋਨ ਹੱਥ 'ਚ ਹੈ।
ਚਲੋ ਗਾਇਸ।
ਲੋ ਵੀ ਅੱਜ ਜੈ ਕਿੰਨੇ ਕਿਲੋ ਵਜਨ ਘਟਾ ਲੇਗਾ?
ਹੈ
10, 20, 25, 30?
ਬਾਲਾ ਬੇਕਾਰ ਝੂਟਾ ਯਾਰ ਆ ਦੇਖੀ।
ਦੇਖੋ, ਇੱਧਰੋਂ ਜੈ ਖੜਾ, ਇੱਧਰ ਬਹੁਤ ਭਾਰੀ ਬੰਦਾ ਬਾਈ। ਆ ਦੇਖੋ,
ਆਤਮਾ ਚੱਲ ਰਹੀ ਹੈ ਇੱਧਰ, ਆਤਮਾ।
ਜੈ ਨੇ ਆ ਸਿਰ 'ਚ ਖਾ ਲਈ। ਲੈ ਮਸਲ ਦਿੰਨਾ ਮੈਂ, ਖੜ ਜਾ ਓਏ, ਮਸਲ ਉਹ ਮਸਲ ਦਿੰਨਾ ਮੈਂ।
ਬਸ। ਆਏ ਓਏ ਗਾ।
ਉਹ ਖੜ ਜਾ, ਖੂਨ ਦੇਖਾ, ਖੂਨ ਖਾਂਦਾ ਨਿਕਲਿਆ।
ਬਸ ਬਸ, ਓ ਬਸ।
ਤੇ ਜੈ ਦਾ ਸਿਰ ਭੰਨਿਆ ਸੀ।
ਆਏ ਓਏ ਗਾਇਸ, ਇਹ ਬੜਾ ਔਖੇ ਝੂਟੇ ਨੇ, ਤੁਸੀਂ ਨਾ ਲਈਓ, ਤੁਸੀਂ ਕਦੀ ਨਾ ਆਇਓ ਇਹ ਪਾਰਕ।
ਦੁਬਾਰਾ ਇਹ ਇੱਕ ਸੈੱਟ, ਇੱਕ ਸੈੱਟ ਹੋਰ। ਓਏ ਨਾ ਸਾਹ ਇਕੱਠਾ ਕਰਵਾ ਲਈ। ਗਾਇਸ, ਜੈ ਦੇ ਬਸ ਦਾ ਨਹੀਂ ਹੈਗੇ ਝੂਲੇ। ਜਿਹੜੀ ਗੱਲ ਹੈ ਗਾਇਸ, ਸਰਾਮ ਚ ਇਹ ਗੱਲ ਬਣਾਤੀ ਬਈ ਆਹ ਚੀਜ਼ ਦੀ।
ਹੁਣ ਸਜਣਾ।
ਪਹਿਲੀ ਵਾਰ ਆਇਆ ਨਾ ਆਪਾਂ ਉਰੇ।
ਹਾਂ ਗਾਇਸ, ਮੈਂ ਤਾਂ ਆਇਆ ਹੋਇਆ ਇੱਕ ਵਾਰੀ।
ਜੈ ਤਾਂ ਜੈ ਤਾਂ ਪਹਿਲਾਂ ਘੁੰਮਿਆ ਹੋਇਆ, ਮੈਂ ਪਹਿਲੀ ਵਾਰ ਆਇਆ ਬਾਈ।
ਹੈਂਗ ਉਹ ਵੀਰੇ, ਤੁਸੀਂ ਕਹਾਂ ਤੋਂ ਯਾਰ, ਪੈਰ ਥੱਲੇ ਰੱਖੋ, ਮਰਨੇ ਬੰਨੇ।
ਬਹੁਤ ਸੋਹਣੀ ਚੀਜ਼ ਬਣਾਈ ਮੈਂ ਉਤਰ ਜਾਣਾ, ਮੈਂ ਉਤਰ ਜਾਣਾ। ਚਲੋ ਠੀਕ ਹੈ ਜੀ, ਝੂਲੇ ਬਹੁਤ ਲੈ ਲਏ।
ਹਟ ਜਾਓ ਗਾਇਸ, ਹੁਣ ਚੱਲਿਆ ਕੁਛ
ਹੁਣ ਜੇ ਜੈ ਖਵਾਊਗਾ ਹੁਣ ਸਾਨੂੰ ਕੁਲਫੀਆਂ ਖਵਾਏਗਾ ਨਾ ਬਈ?
ਨਾ, ਕੁਲਫੀਆਂ ਨਹੀਂ, ਫਾਸਟ ਫੂਡ ਕੁਝ।
ਓਏ ਓਏ ਓਏ, ਪਾਗਲ। ਕਿੰਨੇ ਦਾ?
30 ਕਾ ਯਾਰ,
30 ਦਾ। ਉਦਣ ਦਾ ਵੀ ਘੱਟ ਲਵਾਏ ਸੀ, ਅੱਜ ਵੀ ਲਵਾ ਦੇ।
ਅੱਜ ਨਹੀਂ ਹੈਗਾ ਘੱਟ।
ये आराम 20 रुपए तो पहले नहीं दिए इसने भाई।
ਹੈਗੇ ਹੈ?
ਉਹ ਕਾਹਦੇ ਨਹੀਂ ਦਿੱਤੇ?
हाँ, 30 रुपए लेने से 10 देंगे, 20।
ਕਿੰਨੇ ਰੁਪਏ ਲੈਣੇ ਨੇ? ਓਏ ਆਹ ਦੇਖ ਲਓ ਗਾਇਸ।
ਕਿੰਨੇ ਲੈਣੇ ਓਏ?
क्या भूल गया
ਕਿੰਨੇ ਬੋਲਿਆ?
तूने?
20 ਰੁਪਏ ਉਹ ਮੁੰਡਾ ਕਰਕੇ ਗਿਆ ਸੀ, ਮੈਂ ਕਰਕੇ ਗਿਆ ਸੀ।
ਦੇਖ ਓਏ ਤੂੰ, ਤੁਸੀਂ ਆੜਤੀ ਹੋ।
हाँ, तो तेरे दोस्त है, तूने तेरे जाने दे, तूने बोला जाने दे।
ਮੈਂ ਕਿਹਾ ਵੀਰੇ, ਇੱਕ ਮੁੰਡਾ ਖਾ ਗਿਆ, ਉਹ ਕਹਿੰਦਾ ਮੈਂ ਪੈਸੇ ਨਹੀਂ ਦਿੰਦਾ। ਮੈਂ ਕਿਹਾ
ਹਾਂ,
कब उसका मैं रोका क्यों क्यों कब
ਜਾਣ ਦੋ, ਜਾਣ ਦੋ, ਚੱਕ ਕੇ ਮੇਰੇ ਇੰਨੇ ਪੈਸੇ
ਫਿਰ ਤੈਨੂੰ ਦੇਣੇ ਪੈਣਗੇ। ਸਪਰਿੰਗ ਰੋਲ ਲਾ ਦੇ ਦੋ।
ਇੱਕ ਪੀਸ।
ਆਏ ਮੂੰਹ ਪਕਵਾ ਲਿਆ ਜੈ ਨੇ। ਉਹ ਗਾਇਸ, ਆ ਗਈ ਸੀ ਘਰੇ, ਯਾਨੀ ਕਿ ਮਿਊਜ਼ੀਅਮ ਚ। ਠੀਕ ਹੈ ਗਾਇਸ, ਅੱਜ ਦਾ ਵਲੌਗ ਕਰਦੇ ਆ ਇੱਥੇ ਹੀ ਐਂਡ। I hope ਤੁਹਾਨੂੰ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਵੀਡੀਓ ਵਧੀਆ ਲੱਗੀ ਹੋ ਤਾਂ ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ subscribe.
Your Vehle
YouTuber,
your Vehle YouTuber. Baba.
Bye bye.